ਬੀਤੇ ਦਿਨੀ ਇੱਕ ਬੱਚੇ ਨੂੰ ਸਕੂਲ ਦੇ ਵਿੱਚੋਂ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਤਾਂ ਇਸ ਮਾਮਲੇ ਦੇ ਵਿੱਚ ਹੁਣ ਵੱਡਾ ਜਿਹੜਾ ਕਿ ਖੁਲਾਸਾ ਹੋਇਆ, ਜਿਸ ਨੂੰ ਸੁਣ ਕੇ ਲੋਕ ਵੀ ਹੈਰਾਨ ਹੋ ਗਏ। ਦੱਸ ਦਈਏ ਕਿ ਸਕੂਲ ਦੇ ਵਿੱਚੋਂ ਜਿਹੜੇ ਬੱਚੇ ਨੂੰ ਗਾਇਬ ਕੀਤਾ ਸੀ ਅਤੇ ਜਿਹੜੇ ਵਿਅਕਤੀ ਨੇ ਕੀਤਾ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ। ਤਾਂ ਪਤਾ ਲੱਗਿਆ ਕਿ ਇਸ ਦੀ ਦਾਦੀ ਦੇ ਕਿਸੇ ਦੇ ਨਾਲ ਨਜਾਇਜ਼ ਸੰਬੰਧ ਸੀ ਅਤੇ ਕਾਫੀ ਸਮੇਂ ਤੋਂ ਉਸ ਦੇ ਨਾਲ ਰਹਿ ਰਹੀ ਸੀ। 65 ਸਾਲਾਂ ਦੀ ਦਾਦੀ ਦੇ 38 ਸਾਲ ਦੇ ਵਿਅਕਤੀ ਦੇ ਨਾਲ ਨਜਾਇਜ਼ ਸੰਬੰਧ ਸੀ ਅਤੇ ਜਦੋਂ ਉਹ 2-4 ਦਿਨ ਪਹਿਲਾਂ ਘਰ ਆਈ ਤਾਂ ਗੁੱਸੇ ਵਿੱਚ ਆਏ ਉਸਦੇ ਆਸ਼ਿਕ ਨੇ ਇਸਦੇ ਪੋਤੇ ਨੂੰ ਕਿਡਨੈਪ ਕਰ ਲਿਆ ਸੀ। ਹਾਲਾਂਕਿ ਪੁਲਿਸ ਵੱਲੋਂ ਆਪਣੀ ਪੂਰੀ ਜਾਂਚ ਦੇ ਬਾਅਦ ਉਸ ਬੱਚੇ ਨੂੰ ਸਹੀ ਸਲਾਮਤ ਜਿਹੜਾ ਕਿ ਰੈਸਕਿਊ ਕਰ ਲਿਆ ਸੀ, ਪਰ ਅੱਗੇ ਹੁਣ ਜਾਂਚ ਦੀ ਵਿੱਚ ਜਿਹੜੀ ਜਾਂਚ ਹੈ ਉਸ ਦੇ ਵਿੱਚ ਵਾਧਾ ਕਰਕੇ ਕਾਰਵਾਈ।
ਨਾਨਕ ਸਿੰਘ ਜੀ, ਅੱਜ ਤੁਹਾਡੇ ਪੁੱਤ ਨੂੰ ਲੈ ਗਏ ਸੀ, ਕੌਣ ਲੈ ਕੇ ਗਿਆ ਸੀ ਔਰ ਕੀ ਕਹਾਣੀ ਕੀ ਸੀ?
ਉਹ ਹੀ ਸੁਖਦੇਵ ਸਿੰਘ ਲੈ ਗਿਆ ਸੀ ਬੁੱਟਰ ਵਾਲਾ, ਅਤੇ ਉਹਦੀ ਦਾਦੀ ਉਹਦੇ ਕੋਲ ਜਾ ਵੜੀ, 6 ਮਹੀਨੇ ਹੋ ਗਏ 7, ਅਤੇ ਉਹ ਆਪਦੇ ਆਪ ਵਾਪਸ ਆ ਗਈ, ਅਸੀਂ ਨਹੀਂ ਮਗਰ ਗਏ ਅਤੇ ਉਹ ਸਾਡੇ ਕੋਲ ਨਹੀਂ ਆਇਆ ਇੱਥੇ ਘਰੇ ਅਤੇ ਸਿੱਧਾ ਜਵਾਕ ਨੂੰ ਬੱਚੇ ਨੂੰ ਚੱਕਣ ਪੈ ਗਿਆ।
ਇਹਨੂੰ ਕਿਉਂ ਚੱਕਣ ਲੱਗੇ ਗਿਆ?
ਇਹ ਸਮਝੋਂ ਬਾਹਰ ਆਈ, ਸਾਨੂੰ ਕੋਈ ਪਤਾ ਨਹੀਂ ਕਿਉਂ ਚੱਕਿਆ ਕਿਉਂ ਨਹੀਂ।
ਸੁਖਦੇਵ ਸਿੰਘ ਕੌਣ ਹੈ, ਕਿਵੇਂ ਤੁਹਾਨੂੰ ਜਾਣਦਾ ਹੈਗਾ, ਕੀ ਰਿਲੇਸ਼ਨ ਕੀ ਹੈ ਤੁਹਾਡੇ ਨਾਲ ਉਹਦਾ?
ਉਹ ਤੁਹਾਨੂੰ ਦੱਸੀ ਤਾਂ ਜਾਣਾ, ਉਹ ਇਹਦੀ ਦਾਦੀ ਉਹਦੇ ਕੋਲ ਜਾ ਵੜੀ ਸੀ, ਉਹ ਹੁਣ ਆ ਗਈ ਇੱਥੇ।
ਕਿੰਨੀ ਦੇਰ ਤੋਂ ਉੱਥੇ ਰਹਿੰਦੀ ਸੀ ਇਹਦੀ ਦਾਦੀ?
ਹੋ ਗਏ 6-7 ਮਹੀਨੇ।
ਕੀ ਦਾਦੀ ਨੂੰ ਕੋਈ ਕਹਿੰਦਾ ਸੀ ਕਿ ਗੱਲਬਾਤ ਕਰਨੀ ਹੈ ਦਾਦੀ ਨਾਲ? ਕੀ ਕਹਿੰਦਾ ਕੀ ਸੀ?
ਮੈਨੂੰ ਹੁਣ ਕੀ ਪਤਾ, ਧੱਕੇ ਨਾਲ ਉਹਨੂੰ ਨਸ਼ਾ ਨੁਸ਼ਾ ਖਵਾ ਕੇ ਉਹਨੂੰ ਲੈ ਜਾਂਦਾ ਜੀ।
ਤੇ ਬੱਚਾ ਲੱਭਿਆ ਕਿਵੇਂ?
ਬੱਚਾ ਵਾਪਸ ਕਿਵੇਂ ਆਇਆ?
ਬੱਚਾ ਵਾਪਸ ਪੁਲਿਸ ਨੂੰ ਰਿਪੋਰਟ ਕੀਤੀ ਸੀ ਅਸੀਂ, ਮੁੜ ਕੇ ਪੁਲਿਸ ਗਈ ਭਾਲਣ, ਮਗਰ ਗਈ ਪੁਲਿਸ, ਮੁੜ ਕੇ ਉਹ ਪਿੰਡ ਲੈ ਗਿਆ। ਪਿੰਡ ਵੀ ਕਿਸੇ ਨੇ ਕਿਹਾ ਵੀ ਤੇ ਉਹਨਾਂ ਦਾ ਬੱਚਾ ਉੱਥੇ ਛੱਡਿਆ ਤੂੰ ਚੰਗਾ ਰਹਿ ਜਾਏਗਾ, ਅਤੇ ਉਹ ਫਿਰ ਇੱਥੇ ਛੱਡ ਕੇ ਅਤੇ ਮੁੜਨ ਲੱਗਿਆ ਜੀ, ਫਿਰ ਫੜਿਆ ਗਿਆ।
ਤੇ ਬੱਚੇ ਨੂੰ ਕਿੱਥੋਂ ਲੈ ਕੇ ਗਿਆ ਸੀ?
ਸਕੂਲੋਂ ਜੀ।
ਤੇ ਕਿਸੇ ਟੀਚਰ ਨੇ ਨਹੀਂ ਰੋਕਿਆ?
ਟੀਚਰ ਨੇ ਨਹੀਂ ਰੋਕਿਆ ਜੀ, ਸਾਨੂੰ ਕੋਈ ਪਤਾ ਨਹੀਂ, ਅਸੀਂ ਤਾਂ ਘਰੇ ਸੀਗੇ, ਸਾਨੂੰ ਕੀ ਪਤਾ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਬੱਚੇ ਨੂੰ ਲੈ ਗਿਆ ਕੋਈ?
ਉਸ ਤੋਂ ਬਾਅਦ ਫੋਨ ਆਇਆ ਸੀ 10-20 ਮਿੰਟਾਂ ਬਾਅਦ ਵੀ ਤੁਹਾਡਾ ਕੋਈ ਬੰਦਾ ਤੇਰੇ ਪੋਤੇ ਨੂੰ ਲੈ ਗਿਆ, ਮੁੰਡੇ ਨੂੰ।
ਫਿਰ ਛੱਡ ਕੇ ਕਿੱਥੇ ਗਏ, ਸਕੂਲੇ ਕਿ ਘਰੇ?
ਹਾਂ, ਸਕੂਲ ਦੇ ਬਾਹਰ ਮੂਹਰੇ ਲਾ ਗਿਆ ਜੀ ਉਹ।
ਹਾਕਮ ਸਿੰਘ ਜੀ, ਅੱਜ ਬੇਟੇ ਨਾਲ ਕੀ ਹੋਇਆ ਤੁਹਾਡੇ ਨਾਲ?
ਸਕੂਲੋਂ ਲੈ ਗਿਆ ਜੀ ਕੋਈ ਚੱਕ ਕੇ ਜੀ।
ਕੌਣ ਸੀਗਾ ਜਿਹੜਾ ਲੈ ਕੇ ਗਿਆ?
ਉਹ ਬੁੱਟਰਾਂ ਦਾ ਬੰਦਾ ਸੀਗਾ ਜੀ।
ਜਾਣਦੇ ਸੀ ਤੁਸੀਂ ਉਹਨੂੰ?
ਹਾਂਜੀ, ਅਸੀਂ ਤਾਂ ਨਹੀਂ ਜਾਣਦੇ ਸੀ, ਡੈਡੀ ਹੋਣੀ ਜਾਣਦੇ ਸੀਗੇ ਜੀ।
ਕੌਣ, ਕਿਵੇਂ ਜਾਣਦੇ ਸੀ ਉਹਨੂੰ?
ਉਹ ਮੇਰੀ ਮੰਮੀ ਸੀਗੀ ਜੀ, ਉਹ ਉਹਦੇ ਘਰੇ ਪਹਿਲਾਂ ਪਹਿਲਾਂ ਤੋਂ ਹੀ 6 ਮਹੀਨੇ ਹੋ ਗਏ ਉਹਦੇ ਘਰੇ ਰਹਿੰਦੇ ਸੀ।
ਤੇ ਮੁੰਡੇ ਨੂੰ ਕਿਉਂ ਲੈ ਗਿਆ ਤੁਹਾਡੇ ਨਾਲ?
ਧੱਕੇ ਨਾਲ ਉਹ ਲੈ ਗਿਆ ਸੀ।
ਹਾਂਜੀ, ਉਹ ਮੇਰੀ ਮੰਮੀ ਵਾਪਸ ਆ ਗਈ ਅੱਜ 3-4 ਦਿਨ ਹੋ ਗਏ ਜੀ, ਅਤੇ ਉਹਦੇ ਖਹਿਦਵਾਦੀ 'ਚ ਉਹਨੂੰ ਲੈ ਗਿਆ ਮੁੰਡੇ ਨੂੰ ਜੀ ਨਾਲ ਜੀ।
ਕੀ ਕੋਈ ਮੰਮੀ ਦੇ ਕੋਈ ਸੰਬੰਧ ਸੀ ਉਹਦੇ ਨਾਲ?
ਕੀ ਕਹਿੰਦਾ ਸੀ ਮੁੰਡੇ ਨੂੰ?
ਹਾਂਜੀ।
ਕਿੰਨੀ ਦੇਰ ਤੋਂ ਉੱਥੇ ਰਹਿ ਰਹੀ ਸੀ ਮੰਮੀ?
ਮੰਮੀ ਨੂੰ ਹੋ ਗਿਆ ਜੀ 6 ਮਹੀਨੇ ਜੀ।
ਤੇ ਕੀ ਕਹਿ ਕੇ ਕੀ ਲੈ ਕੇ ਗਿਆ ਬੱਚੇ ਨੂੰ ਸਕੂਲ?
ਬੱਚੇ ਨੂੰ ਕੀ ਕਹੇ,
ਬੱਚੇ ਨੂੰ ਜੀ ਐਂ ਹੀ ਲੈ ਗਿਆ ਜੀ, ਕਹਿੰਦਾ ਮੈਂ ਆ ਜਾ ਤੈਨੂੰ ਬਾਹਰ ਲੈ ਕੇ ਚੱਲੀਏ, ਅਤੇ ਕਹਿੰਦਾ ਮਾਸਟਰ ਨੂੰ ਕਹਿ ਦੇ ਇਹ ਮੇਰਾ ਪਾਪਾ ਲੱਗਦਾ।
ਤੁਹਾਨੂੰ ਕੋਈ ਫੋਨ ਕੀਤਾ ਸੀ ਉਹ ਬੰਦੇ ਨੇ?
ਨਹੀਂ ਜੀ, ਉਹਨੇ ਨਹੀਂ ਫੋਨ ਲਾਇਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਉਹ?
ਸਾਨੂੰ ਮਾਸਟਰਾਂ ਨੇ ਫੋਨ ਲਾਇਆ ਜੀ, 20 ਮਿੰਟਾਂ ਬਾਅਦ ਫੋਨ ਆਇਆ ਵੀ ਤੁਹਾਡੇ ਬੱਚੇ ਨੂੰ ਕੋਈ ਲੈ ਗਿਆ ਇੱਥੋਂ, ਵੀ ਉਹ ਕਹਿਣ ਲੱਗਾ ਮੈਂ ਇਹਦਾ ਪਾਪਾ ਹੈਗਾ ਅਤੇ ਮੇਰੇ ਨਾਲ ਚੱਲ।
ਸਾਨੂੰ ਸਕੂਲ 'ਚੋਂ ਫੋਨ ਆ।
ਫਿਰ ਕਿਵੇਂ ਮਿਲਿਆ, ਕਿਵੇਂ ਬੱਚਾ?
ਹਾਂਜੀ।
ਬੱਚਾ ਮਿਲਿਆ ਜੀ?
ਬੱਚਾ ਪੁਲਿਸ ਨੇ ਤਾਂ ਲਿੱਤਾ, ਕਾਰਵਾਈ ਕੀਤੀ।
ਉਹ ਜਦੋਂ ਅਸੀਂ ਪੁਲਿਸ ਵਾਲਿਆਂ ਨੂੰ ਦਰਖਾਸਤ ਦੇ ਤੀ ਜੀ, ਉਹਦੇ ਬਾਅਦ ਜਾ ਕੇ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਮਗਰ ਪੁਲਿਸ ਆ ਗਈ ਹੈ। ਫਿਰ ਇੱਥੇ ਸਕੂਲ ਦੇ ਮੂਹਰੇ ਲਾ ਕੇ ਸਕੂਲ ਦੇ ਮੂਹਰੇ ਲਾ ਕੇ ਉੱਠ ਗਿਆ ਜੀ।
ਰੋਕੀ ਯਾਰ। ਬੱਚਾ ਮਿਲ ਗਿਆ ਹੁਣ ਤੁਹਾਨੂੰ, ਠੀਕ ਹੈ?
ਹਾਂਜੀ, ਬੱਚਾ ਠੀਕ ਹੈ ਜੀ।
ਕੋਈ ਸੱਟ ਫੇਟ ਤਾਂ ਨਹੀਂ ਮਾਰੀ ਬੱਚੇ ਦੇ?
ਨਹੀਂ ਨਹੀਂ ਜੀ।
ਕੀ ਸੀ ਕੀ ਉਹਦੇ ਕੋਲ ਜਦੋਂ ਲੈ ਕੇ ਗਿਆ, ਕੋਈ ਹਥਿਆਰ ਵਗੈਰਾ ਕੀ?
ਦਾਅ ਸੀਗਾ ਜੀ ਇੱਕ, ਇੱਕ ਚਾਕੂ ਸੀਗਾ ਜੀ।
ਸ਼ੁਰੂ ਕਰ ਦਿੱਤੀ ਹੈ। ਦੇਖਿਆ ਜਾ ਰਿਹਾ ਤਾਂ ਨਜਾਇਜ਼ ਸਬੰਧ ਦੇ ਚੱਲਦੇ ਪਤਾ ਨਹੀਂ ਕਿਸ ਤਰੀਕੇ ਤਰੀਕੇ ਦੇ ਕੰਮ ਲੋਕਾਂ ਵੱਲੋਂ ਕੀਤੇ ਜਾ ਰਹੇ ਨੇ। Bureau report, Harf Punjab TV.